ਸਰਕਾਰੀ ਕੰਮ, ਜ਼ਿੰਦਗੀ ਨਾਰਮਲ ਚੱਲਦੀ ਰਹਿੰਦੀ ਹੈ। ਜਦੋਂ ਕਿਤੇ ਕੋਈ ਕਾਂਡ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਫਿਰ ਉਸ ਕਾਂਡ ਦੇ ਪਿੱਛੇ ਜੋ ਕਮੀਆਂ ਹੁੰਦੀਆਂ, ਜੋ ਉਸ ਲਈ ਅਣਗਹਿਲੀਆਂ ਕੀਤੀਆਂ ਹੁੰਦੀਆਂ, ਉਹ ਫਿਰ ਉਜਾਗਰ ਹੁੰਦੀਆਂ, ਤੇ ਜਦੋਂ ਫਿਰ ਉਹ ਉਜਾਗਰ ਹੁੰਦੀਆਂ ਤਾਂ ਫਿਰ ਕਾਂਡ ਕੋਈ ਕਰ ਜਾਂਦਾ ਹੈ। ਜਿੱਥੇ ਜਿੱਥੇ ਕਮੀਆਂ ਰਹੀਆਂ ਹੁੰਦੀਆਂ, ਜਿੱਥੇ ਜਿੱਥੇ ਲਾਪਰਵਾਹੀਆਂ ਹੋਈਆਂ ਹੁੰਦੀਆਂ, ਫਿਰ ਉਹ ਬੰਦੇ ਲਪੇਟੇ ਦੇ ਵਿੱਚ ਆ ਜਾਂਦੇ ਨੇ। ਉਹਨਾਂ ਨੂੰ ਫਿਰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ ਤੇ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਇਹ ਕਿਵੇਂ ਹੋ ਗਿਆ, ਇਹ ਕਿਉਂ ਹੋ ਗਿਆ। ਤੇ ਫਿਰ ਕਈ ਵਾਰ ਅਗਲੇ ਬੰਦੇ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ, ਫਿਰ ਉਹ ਆਪਣੇ ਗਲੋਂ ਗਲਾਵਾਂ ਲਾਹ ਕੇ ਦੂਜੇ ਦੇ ਗਲ ਦੇ ਵਿੱਚ ਪਾਉਣ ਨੂੰ ਹਮੇਸ਼ਾ ਹੀ ਤਿਆਰ ਰਹਿੰਦਾ ਹੈ। ਜੋ ਇਹ ਘਟਨਾ ਹੋਈ ਹੈ ਸਰਬਜੀਤ ਕੌਰ ਵਾਲੀ, ਸਰਬਜੀਤ ਕੌਰ ਉਰਫ ਨੂਰ ਹੁਸੈਨ, ਜਿਸ ਨੇ ਜਥੇ ਦੇ ਨਾਲ ਪਾਕਿਸਤਾਨ ਜਾ ਕੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ। ਵੀਡੀਓ ਵਾਇਰਲ ਹੋਈ। ਪਹਿਲਾਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਜੋ ਸਰਬਜੀਤ ਕੌਰ ਹੈ ਉਸ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਕਤਲ ਕਰ ਦਿੱਤਾ ਜਾਂ ਉਹ ਗਵਾਚ ਗਈ। ਪਰ ਜਦੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਫਿਰ ਇਹ ਸਾਰੀਆਂ ਜੋ ਗੱਲਾਂ ਹੁੰਦੀਆਂ ਇਹਨਾਂ ਤੇ ਵਿਰਾਮ ਲੱਗ ਜਾਂਦਾ ਹੈ ਕਿ ਅਸਲ ਵਿੱਚ ਜੋ ਸਰਬਜੀਤ ਸੀ ਉਹ ਕਿਤੇ ਗਵਾਚੀ ਨਹੀਂ, ਕਿਸੇ ਨੇ ਉਸ ਦਾ ਕਤਲ ਨਹੀਂ ਕੀਤਾ, ਕਿਸੇ ਨੇ ਉਸ ਨੂੰ ਕਿਡਨੈਪ ਨਹੀਂ ਕੀਤਾ, ਕਿਸੇ ਨੇ ਉਸ ਨਾਲ ਜ਼ਬਰਦਸਤੀ ਨਹੀਂ ਕੀਤੀ, ਸਗੋਂ ਉਸ ਨੇ ਤਾਂ ਆਪਣੇ ਆਸ਼ਿਕ ਦੇ ਨਾਲ, ਜਿਸ ਨਾਲ ਉਸ ਦਾ ਨੌਂ ਸਾਲਾਂ ਪੁਰਾਣਾ ਸੰਬੰਧ ਹੁੰਦਾ ਹੈ, ਜੋ ਸੁਣਨ ਵਿੱਚ ਆ ਰਿਹਾ, ਉਸ ਨਾਲ ਜਾ ਕੇ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਆਪਣਾ ਧਰਮ ਪਰਿਵਰਤਨ ਕੀਤਾ ਤੇ ਉਸ ਦੇ ਨਾਲ ਵਿਆਹ ਕਰਵਾ ਲਿਆ। ਪਰ ਜੋ ਘਾਟਾਂ ਰਹੀਆਂ, ਜਿੱਥੇ ਜਿੱਥੇ ਕਮੀਆਂ ਰਹੀਆਂ ਕਿ ਸਰਬਜੀਤ ਨੇ ਇਹ ਐਡਾ ਵੱਡਾ ਕਾਂਡ ਕਰ ਦਿੱਤਾ, ਕਿਵੇਂ ਉਹ ਪਾਕਿਸਤਾਨ ਗਈ, ਕਿਸ ਨੇ ਉਸ ਨੂੰ ਪਾਕਿਸਤਾਨ ਜਾਣ ਲਈ ਆਗਿਆ ਦਿੱਤੀ, ਯਾਨੀ ਕਿਸ ਨੇ ਉਸ ਦੇ ਕਾਗਜ਼ ਤਸਦੀਕ ਕੀਤੇ, ਕਿਸ ਨੇ ਉਸ ਦੀ ਇਨਕੁਆਇਰੀ ਕੀਤੀ ਕਿ ਇਹ ਔਰਤ ਠੀਕ ਹੈ। ਇਹ ਜਦੋਂ ਸਾਰੇ ਸਵਾਲ ਹੁਣ ਲੋਕਾਂ ਦੇ ਸਾਹਮਣੇ ਆਉਂਦੇ ਆ ਤਾਂ ਜਦੋਂ ਫਿਰ ਕਿਸੇ ਤੋਂ ਪੁੱਛਿਆ ਜਾਂਦਾ ਕਿ ਤੁਹਾਨੂੰ ਇਸ ਬਾਰੇ ਕਿਉਂ ਨਹੀਂ ਪਤਾ ਲੱਗਿਆ, ਤਾਂ ਫਿਰ ਉਹ ਬੰਦਾ ਆਪਣੇ ਗਲੋਂ ਗਲਾਵਾਂ ਲਾਹ ਕੇ ਦੂਜੇ ਦੇ ਗਲ ਦੇ ਵਿੱਚ ਪਾਉਣ ਲਈ ਤਿਆਰ ਰਹਿੰਦਾ ਹੈ। ਇਹ ਸਰਬਜੀਤ ਨੇ ਕਾਂਡ ਕੀਤਾ, ਇਸ ਪਿੱਛੇ ਕਿੰਨੇ ਕੁ ਲੋਕ ਫਸ ਗਏ, ਕਿੰਨੇ ਕੁ ਲੋਕਾਂ ਨੂੰ ਜਵਾਬਦੇਹ ਹੋਣਾ ਪਿਆ, ਉਹ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਕਪੂਰਥਲਾ ਤੇ ਕਪੂਰਥਲਾ ਦੇ ਅਧੀਨ ਪੈਂਦਾ ਪਿੰਡ ਅਮਾਨੀਪੁਰ, ਜੋ ਕਿ ਬੜਾ ਚਰਚਾ ਦੇ ਵਿੱਚ ਆ, ਕਿਉਂਕਿ ਇੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ, ਜੋ ਕਿ ਮਲੋਟ ਦੀ ਰਹਿਣ ਵਾਲੀ ਸੀ, ਇੱਥੇ ਉਹ ਵਿਆਹੀ ਗਈ ਸੀ ਤੇ ਉਸ ਨੇ ਗੁਰਪੁਰਬ ਦੇ ਪਵਿੱਤਰ ਮੌਕੇ ਤੇ ਜੋ ਜਥਾ ਜਾਂਦਾ ਪੰਜਾਬ ਦੇ ਵਿੱਚੋਂ ਨਨਕਾਣਾ ਸਾਹਿਬ, ਉੱਥੇ ਜਾ ਕੇ ਜਥੇ ਦੇ ਨਾਲੋਂ ਅਲੱਗ ਹੋ ਕੇ ਇੱਕ ਬੰਦੇ ਦੇ ਕੋਲ ਚਲੀ ਗਈ ਜਿਸ ਦਾ ਨਾਮ ਨਾਸਿਰ ਹੁਸੈਨ ਸੀ। ਉਸ ਨਾਲ ਉਸਨੇ ਧਰਮ ਪਰਿਵਰਤਨ ਕਰਕੇ ਵਿਆਹ ਕਰਵਾ ਲਿਆ। ਇਸ ਗੱਲ ਦੀ ਹਾਹਾਕਾਰ ਚਾਰੇ ਪਾਸੇ ਮਚ ਗਈ। ਹੁਣ ਜਦੋਂ ਇਸ ਔਰਤ ਬਾਰੇ ਪਤਾ ਕੀਤਾ ਗਿਆ ਤਾਂ ਇਸ ਔਰਤ ਦੇ ਉੱਤੇ ਤਿੰਨ ਐਫ ਆਈ ਆਰਾਂ ਦਰਜ ਸਨ। ਦੋ ਐਫ ਆਈ ਆਰਾਂ ਤਾਂ ਇਸ ਉੱਪਰ ਕਪੂਰਥਲੇ ਦੇ ਵਿੱਚ ਦਰਜ ਸਨ। ਇੱਕ ਐਫ ਆਈ ਆਰ ਸਤਾਈ ਛੇ ਦੋ ਹਜ਼ਾਰ ਪੰਦਰਾਂ ਨੂੰ ਇਸ ਉੱਪਰ ਦਰਜ ਹੋਈ, ਇੱਕ ਸੌ ਸਤਾਹਠ ਨੰਬਰ, ਤੇ ਇੱਕ ਐਫ ਆਈ ਆਰ ਇਸ ਉੱਪਰ ਸਤਾਈ ਦਸ ਦੋ ਹਜ਼ਾਰ ਚੌਦਾਂ ਨੂੰ ਹੋਈ। ਤੇ ਇਸ ਉੱਪਰ ਇੱਕ ਐਫ ਆਈ ਆਰ ਦਰਜ ਸੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਤਾਈ ਛੇ ਦੋ ਹਜ਼ਾਰ ਪੰਦਰਾਂ ਨੂੰ। ਇਸ ਵਿੱਚ ਜੋ ਇਸ ਉੱਪਰ ਧਾਰਾਵਾਂ ਲੱਗੀਆਂ ਸਨ ਉਹ ਬਲਾਤਕਾਰ, ਪੌਸਕੋ ਐਕਟ, ਜਾਣੀ ਐਦਾਂ ਦੀਆਂ ਧਾਰਾਵਾਂ ਲੱਗੀਆਂ ਸਨ। ਇਹ ਮਾਮਲੇ ਤਾਂ ਕਲੀਅਰ ਹੋ ਗਏ ਸੀ, ਪਰ ਫੇਰ ਵੀ ਜਦੋਂ ਕੋਈ ਐਦਾਂ ਦਾ ਬੰਦਾ ਹੋਵੇ ਜਿਸ ਉੱਪਰ ਕੇਸ ਹੋਏ ਹੋਣ, ਉਸ ਨੂੰ ਕਿਵੇਂ ਇਜਾਜ਼ਤ ਦੇ ਦਿੱਤੀ ਜਾਂਦੀ ਹੈ ਕਿ ਤੂੰ ਪਾਕਿਸਤਾਨ ਚਲਿਆ ਜਾ? ਕਿਉਂਕਿ ਪਿੰਡ ਵਿੱਚੋਂ ਵੀ ਪਤਾ ਕੀਤਾ ਗਿਆ ਕਿ ਇਸ ਜੋ ਔਰਤ ਦਾ ਕਰੈਕਟਰ ਸੀ ਜ਼ਿਆਦਾ ਵਧੀਆ ਨਹੀਂ ਸੀ। ਇਹ ਪਿੰਡ ਦੇ ਵਿੱਚ ਘੱਟ ਹੀ ਰਹਿੰਦੀ ਸੀ। ਇਹ ਆਪਣੇ ਵੈਸੇ ਤਾਂ ਦੋ ਮੁੰਡਿਆਂ ਦੇ ਨਾਲ ਰਹਿੰਦੀ ਸੀ, ਦੋਨੋਂ ਮੁੰਡੇ ਵਿਆਹੇ ਹੋਏ ਨੇ, ਪਰ ਘਰ ਦੇ ਵਿੱਚ ਅਲੱਗ ਰਹਿੰਦੀ ਸੀ। ਇਹ ਅਲੱਗ ਰਹਿੰਦੀ ਸੀ, ਉਹ ਅਲੱਗ ਰਹਿੰਦੇ ਸੀ। ਤੇ ਇਹ ਕਦੇ ਤਾਂ ਪਿੰਡ ਆਉਂਦੀ ਸੀ, ਕਦੇ ਬਾਹਰ ਰਹਿੰਦੀ ਸੀ, ਜਾਣੀ ਇਸ ਦਾ ਕੋਈ ਪੱਕਾ ਟਿਕਾਣਾ ਨਹੀਂ ਸੀ। ਫਿਰ ਜਦੋਂ ਇਹ ਕੁਝ ਹੋ ਜਾਂਦਾ ਹੈ, ਉਸ ਤੋਂ ਬਾਅਦ ਪਿੰਡ ਦੇ ਸਰਪੰਚ ਉੱਤੇ ਵੀ ਉਂਗਲ ਉੱਠਦੀ ਹੈ ਕਿ ਇਸ ਨੇ ਤਸਦੀਕ ਕਰਕੇ ਕਾਗਜ਼ ਦਿੱਤੇ ਹੋਣਗੇ, ਫੇਰ ਹੀ ਅੱਗੇ ਗਏ ਹੋਣਗੇ। ਪਿੰਡ ਦਾ ਸਰਪੰਚ ਜਿਸ ਦਾ ਨਾਮ ਜਗਦੀਪ ਸਿੰਘ ਸੀ, ਉਸ ਨਾਲ ਜਦੋਂ ਪੱਤਰਕਾਰਾਂ ਨੇ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਇਸ ਵਾਰ ਮੈਂ ਇਸ ਦੇ ਕੋਈ ਵੀ ਕਾਗਜ਼ ਤਸਦੀਕ ਨਹੀਂ ਕਰਕੇ ਦਿੱਤੇ ਸੀ। ਦੋ ਮਹੀਨੇ ਪਹਿਲਾਂ ਲਗਭਗ ਉਦੋਂ ਇਹ ਮੇਰੇ ਕੋਲ ਆਈ ਸੀ, ਉਹ ਮੈਂ ਇਸ ਦੇ ਕਾਗਜ਼ ਤਸਦੀਕ ਕਰਕੇ ਦਿੱਤੇ ਸੀ। ਤੇ ਇਹ ਵੀ ਦੱਸਿਆ ਗਿਆ ਕਿ ਇਹ ਪਹਿਲਾਂ ਵੀ ਕਰਤਾਰਪੁਰ ਰਾਹੀਂ ਦੋ ਤਿੰਨ ਵਾਰ ਪਾਕਿਸਤਾਨ ਗਈ ਹੈ। ਜਾਣੀ ਇਹ ਜੋ ਸਰਬਜੀਤ ਕੌਰ ਸੀ, ਇਸ ਦਾ ਜੋ ਕੰਟੈਕਟ ਸੀ ਪਹਿਲਾਂ ਹੀ ਨਾਸਿਰ ਹੁਸੈਨ ਦੇ ਨਾਲ ਸੀਗਾ ਤੇ ਇਹ ਬਹਾਨੇ ਦੇ ਨਾਲ ਉੱਥੇ ਜਾਂਦੀ ਸੀ ਤੇ ਨਾਸਿਰ ਨੂੰ ਮਿਲਦੀ ਸੀ। ਇਹੀ ਹੋ ਸਕਦਾ ਕਿਉਂਕਿ ਜਦੋਂ ਇਹ ਕਹਿ ਰਹੇ ਆ ਕਿ ਨੌ ਸਾਲਾਂ ਤੋਂ ਇਹਨਾਂ ਦਾ ਆਪਸ ਦੇ ਵਿੱਚ ਸੰਪਰਕ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕਦਮ ਚੱਕਿਆ। ਪਰ ਇੱਕ ਗੱਲ ਇੱਥੇ ਹੋਰ ਸੋਚਣ ਵਾਲੀ ਹੈ ਕਿ ਨੌ ਸਾਲ ਇੱਕ ਔਰਤ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਬੰਦੇ ਦੇ ਨਾਲ ਚੈਟ ਕਰਦੀ ਰਹੀ, ਗੱਲਾਂ ਕਰਦੀ ਰਹੀ, ਪਰ ਏਜੰਸੀਆਂ ਨੂੰ ਕੰਨੋਂ ਕੰਨ ਵੀ ਖਬਰ ਨਹੀਂ ਹੋਈ। ਜਦ ਕਿ ਏਜੰਸੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਸਾਡੀ ਇੰਟੈਲੀਜੈਂਸੀ ਇੰਨੀ ਤੇਜ਼ ਆ, ਅਸੀਂ ਆਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ, ਪਰ ਇੱਥੇ ਨੌ ਸਾਲ ਇੱਕ ਔਰਤ ਪਾਕਿਸਤਾਨ ਦੇ ਇੱਕ ਬੰਦੇ ਦੇ ਨਾਲ ਗੱਲਾਂ ਕਰਦੀ ਰਹੀ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਹੁਣ ਜਦੋਂ ਪਿੰਡ ਦੇ ਸਰਪੰਚ ਨੇ ਕਿਹਾ ਕਿ ਮੈਂ ਤਾਂ ਇਹ ਜੋ ਕਾਗਜ਼ ਸੀ ਇਹ ਤਸਦੀਕ ਨਹੀਂ ਕੀਤੇ, ਪਹਿਲਾਂ ਮੇਰੇ ਕੋਲ ਆਈ ਸੀ ਦੋ ਮਹੀਨੇ, ਉਦੋਂ ਮੈਂ ਕੀਤੇ ਸੀ। ਉਸ ਤੋਂ ਬਾਅਦ ਐਸ ਜੀ ਪੀ ਸੀ ਤੇ ਉਂਗਲਾਂ ਉੱਠਦੀਆਂ ਕਿ ਇਹਨਾਂ ਨੇ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਨਹੀਂ ਕੀਤੀ, ਇਸ ਨੂੰ ਆਗਿਆ ਦੇ ਦਿੱਤੀ ਜਾਣ ਦੀ।
ਤਾਂ ਐਸਜੀਪੀਸੀ ਵਾਲਿਆਂ ਨੇ ਇਹ ਕਿਹਾ ਕਿ ਇਹ ਕੰਮ ਸਰਕਾਰ ਦਾ ਹੈ, ਸਾਡਾ ਨਹੀਂ, ਕਿ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਕਿਹੜਾ ਬੰਦਾ ਕਿੱਦਾਂ ਦਾ, ਕਿਹੜਾ ਬੰਦਾ ਕਿੱਦਾਂ ਦਾ। ਪਰ ਜਦੋਂ ਸਰਕਾਰ ਦੇ ਮੰਤਰੀ ਬਲਵੀਰ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਬਲਵੀਰ ਸਿੰਘ ਨੇ ਕਿਹਾ ਕਿ ਐਸਜੀਪੀਸੀ ਤਾਂ ਐਦਾਂ ਹੀ ਕਹਿੰਦੀ ਹੈ, ਕਿਉਂਕਿ ਐਸਜੀਪੀਸੀ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਕੋਈ ਦਖਲਅੰਦਾਜ਼ੀ ਕਰਦੇ ਹਾਂ, ਤਾਂ ਸਾਨੂੰ ਕਹਿ ਦਿੰਦੇ ਆ ਕਿ ਇਹ ਸਾਡੇ ਧਰਮ ਦਾ ਮਾਮਲਾ, ਤੁਸੀਂ ਇਸ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਰ ਜਦੋਂ ਹੁਣ ਐਦਾਂ ਦਾ ਕੁਝ ਹੋ ਗਿਆ ਤਾਂ ਐਸਜੀਪੀਸੀ ਆ ਜੋ ਉਹ ਸਾਡੇ ਉੱਤੇ ਇਲਜ਼ਾਮ ਲਗਾ ਰਹੀ ਹੈ ਕਿ ਸਰਕਾਰਾਂ ਦੀ ਕਮੀ ਆ, ਜਦ ਕਿ ਉਹਨਾਂ ਦਾ ਕਹਿਣਾ ਕਿ ਇਹ ਐਸਜੀਪੀਸੀ ਦੀ ਕਮੀ ਆ। ਉਸ ਨੇ ਦੇਖਣਾ ਸੀ ਕਿ ਕਿਸ ਨੂੰ ਵੀਜ਼ਾ ਦਬਾਉਣਾ, ਕਿਸ ਨੂੰ ਨਹੀਂ ਦਬਾਉਣਾ, ਇਹ ਇਨਵੈਸਟੀਗੇਸ਼ਨ ਉਹਨਾਂ ਨੇ ਕਰਨੀ ਸੀ। ਪਰ ਜੇ ਸਰਕਾਰ ਕਰਦੀ ਹੈ ਤਾਂ ਇਹ ਸਰਕਾਰ ਤੇ ਉਂਗਲ ਉਠਾਉਂਦੇ ਨੇ ਕਿ ਤੁਸੀਂ ਸਾਡੇ ਧਰਮ ਦੇ ਮਾਮਲੇ ਦੇ ਵਿੱਚ ਕਿਉਂ ਬੋਲਦੇ ਹੋ। ਜਾਣੀ ਇੱਕ ਦੂਜੇ ਦੇ ਉੱਪਰ ਉਂਗਲਾਂ ਉਠਾਈਆਂ ਜਾ ਰਹੀਆਂ। ਸਰਬਜੀਤ ਤਾਂ ਜੋ ਕਾਰਾ ਕਰਨਾ ਸੀ ਕਰ ਗਈ, ਪਰ ਉਸ ਨੇ ਪਿੱਛੇ ਕਿੰਨੇ ਲੋਕ ਹੀ ਫਸਾ ਦਿੱਤੇ ਜਿਨ੍ਹਾਂ ਉੱਪਰ ਉਂਗਲਾਂ ਉੱਠੀਆਂ, ਜਿਨ੍ਹਾਂ ਉੱਪਰ ਇਹ ਗੱਲ ਕਹੀ ਜਾਂਦੀ ਹੈ ਕਿ ਇਹਨਾਂ ਦੀਆਂ ਕਮੀਆਂ ਦੇ ਕਾਰਨ ਹੀ, ਇਹ ਇਹਨਾਂ ਦੀਆਂ ਘਾਟਾਂ ਦੇ ਕਾਰਨ ਹੀ ਸਰਬਜੀਤ ਇੱਥੋਂ ਪਾਕਿਸਤਾਨ ਦੇ ਵਿੱਚ ਜਾਣ ਵਿੱਚ ਕਾਮਯਾਬ ਹੋਈ। ਕਈ ਇੱਦਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਕਿ ਵਿਆਹ ਦੀ ਅਜੇ ਪੁਸ਼ਟੀ ਨਹੀਂ ਹੋਈ, ਪਰ ਇੱਕ ਵੀਡੀਓ ਜੋ ਕਿ ਪਾਕਿਸਤਾਨ ਦੇ ਬੰਦੇ ਨੇ ਬਣਾਈ, ਪੱਤਰਕਾਰ ਨੇ ਬਣਾਈ, ਉਸ ਨੇ ਉਸ ਵਕੀਲ ਨਾਲ ਜਿਸ ਦਾ ਨਾਮ ਅਹਿਮਦ ਹਸਨ ਸੀ, ਉਸ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਇਹ ਬਿਲਕੁਲ ਸਹੀ ਹੈ, ਇਹ ਬੀਬੀ ਨੂੰ ਨਾਸਿਰ ਹੁਸੈਨ ਲੈ ਕੇ ਆਇਆ ਸੀਗਾ। ਪਹਿਲਾਂ ਹੀ ਨਾਸਿਰ ਹੁਸੈਨ ਜੋ ਇਸ ਵਕੀਲ ਕੋਲ ਆਇਆ ਤੇ ਇਸ ਨੂੰ ਫੀਸ ਦਿੱਤੀ ਤੇ ਕਿਹਾ ਕਿ ਮੈਂ ਵਿਆਹ ਕਰਵਾਉਣਾ ਗਾ। ਤਾਂ ਇਹ ਜੋ ਨਾਸਿਰ ਹੁਸੈਨ ਸੀ ਇਹ ਬੀਬੀ ਨੂੰ ਲੈ ਕੇ ਆਇਆ, ਇਸ ਦੇ ਚੈਂਬਰ ਦੇ ਵਿੱਚ ਬਹਿ ਕੇ ਉਸਨੇ ਧਰਮ ਪਰਿਵਰਤਨ ਕੀਤਾ, ਇੱਕ ਕਾਜੀ ਬੁਲਾਇਆ ਗਿਆ ਤੇ ਇਹਨਾਂ ਦਾ ਵਿਆਹ ਕੀਤਾ ਗਿਆ। ਤੇ ਇਹ ਜੋ ਕੋਰਟ ਵੱਲੋਂ ਵੀ ਆ ਗਿਆ ਕਿ ਇਹ ਜੋ ਵਿਆਹ ਗਾ ਇਹ ਲੀਗਲ ਹੈ, ਇਸ ਵਿੱਚ ਕੋਈ ਵੀ ਗੈਰ ਕਾਨੂੰਨੀ ਗੱਲ ਨਹੀਂ। ਜਿਵੇਂ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਕਈ ਚਰਚਾਵਾਂ ਇਹ ਚੱਲਦੀਆਂ ਸੀ ਕਿ ਜੋ ਸਰਬਜੀਤ ਕੌਰ ਉਰਫ ਨੂਰ ਹੁਸੈਨ ਸੀ ਉਸ ਦਾ ਜੋ ਵੀਜ਼ਾ ਸੀ ਐਕਸਪਾਇਰ ਹੋ ਗਿਆ ਸੀ, ਪਰ ਵਕੀਲ ਨੇ ਕਿਹਾ ਕਿ ਵੀਜ਼ਾ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਐਕਸਪਾਇਰ ਹੋਣਾ ਸੀ, ਉਸ ਤੋਂ ਪਹਿਲਾਂ ਹੀ ਉਸ ਨੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ। ਤੇ ਵਕੀਲ ਨੇ ਇਹ ਵੀ ਕਿਹਾ ਕਿ ਮੈਂ ਉਸ ਨੂੰ ਇਹ ਵੀ ਕਿਹਾ ਸੀ ਕਿ ਜੋ ਵੀਜ਼ਾ ਹੈਗਾ ਇਸ ਨੂੰ ਐਕਸਟੈਂਡ ਕਰਵਾ ਲਾ, ਮੈਂ ਕਰਵਾ ਦਿੰਦਾ, ਪਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਇਸ ਨੂੰ ਕਰਵਾ ਲਵਾਂਗੇ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੋ ਇਹ ਹੋਇਆ ਇਹ ਵਧੀਆ ਨਹੀਂ ਹੋਇਆ। ਇਸ ਦੇ ਕਾਰਨ ਜੋ ਆਪਸੀ ਭਾਈਚਾਰਾ ਉਸ ਵਿੱਚ ਇੱਕ ਤਰ੍ਹਾਂ ਦੀ ਦੀਵਾਰ ਖੜ੍ਹੀ ਕਰਨ ਵਾਲੀ ਗੱਲ ਹੋ ਗਈ। ਤੇ ਇਹ ਜੋ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਹਰਕਤ ਕੀਤੀ ਹੈ ਅੜਤਾਲੀ ਸਾਲਾਂ, ਜਿਸ ਦਾ ਡੇਟ ਆਫ ਬਰਥ ਦਸ ਤਿੰਨ ਉੱਨੀ ਸੌ ਸਤੱਤਰ ਹੈ, ਜੋ ਕਿ ਉਸਦੇ ਪਾਸਪੋਰਟ ਤੇ ਲਿਖਿਆ ਹੋਇਆ, ਪਾਸਪੋਰਟ ਦੋ ਹਜ਼ਾਰ ਚੌਵੀ ਦੇ ਵਿੱਚ ਬਣਿਆ ਸੀ। ਉਸ ਨੇ ਇਹ ਜੋ ਕੰਮ ਕੀਤਾ ਜ਼ਿਆਦਾ ਵਧੀਆ ਨਹੀਂ ਕੀਤਾ ਤੇ ਜੋ ਉਸਨੇ ਰਸਤਾ ਅਪਣਾਇਆ ਉਹ ਤਾਂ ਬਹੁਤ ਹੀ ਜ਼ਿਆਦਾ ਨਿੰਦਣਯੋਗ ਉਸਨੇ ਕੰਮ ਕੀਤਾ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਅੜਤਾਲੀ ਸਾਲਾ ਔਰਤ, ਉਸ ਦਾ ਪਾਕਿਸਤਾਨ ਦੇ ਰਹਿਣ ਵਾਲੇ ਇੱਕ ਬੰਦੇ ਦੇ ਨਾਲ ਨੌਂ ਸਾਲ ਪਹਿਲਾਂ ਪਿਆਰ ਹੁੰਦਾ, ਉਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਉਹ ਦੋ ਤਿੰਨ ਵਾਰ ਕਰਤਾਰਪੁਰ ਸਾਹਿਬ ਜਾਣ ਦੇ ਬਹਾਨੇ ਪਾਕਿਸਤਾਨ ਜਾਂਦੀ ਹੈ ਤੇ ਉੱਥੇ ਉਸ ਨੂੰ ਮਿਲਦੀ ਹੋਵੇਗੀ। ਇਸ ਵਿੱਚ ਕੋਈ ਦੋ ਰਾਇ ਨਹੀਂ, ਕਿਉਂਕਿ ਪਤਾ ਲੱਗਿਆ ਕਿ ਉਹ ਦੋ ਤਿੰਨ ਵਾਰ ਪਹਿਲਾਂ ਵੀ ਜਾ ਚੁੱਕੀ ਹੈ ਤੇ ਹੁਣ ਉਸ ਨੇ ਗੁਰਪੁਰਬ ਦੇ ਪਵਿੱਤਰ ਮੌਕੇ ਦੇ ਉੱਤੇ ਸੋਚਿਆ ਕਿ ਮੈਂ ਜਥੇ ਦੇ ਨਾਲ ਚਲੀ ਜਾਵਾਂਗੀ ਤੇ ਮੈਂ ਨਾਸਿਰ ਦੇ ਨਾਲ ਇਸ ਵਾਰ ਤਾਂ ਜਾ ਕੇ ਵਿਆਹ ਹੀ ਕਰਵਾ ਲਵਾਂਗੀ। ਤੇ ਉਹ ਜਾਂਦੀ ਹੈ, ਜਾ ਕੇ ਧਰਮ ਪਰਿਵਰਤਨ ਕਰਦੀ ਹੈ ਅਤੇ ਨਾਸਿਰ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਪਰ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਸ ਦੀ ਸਾਰੇ ਬਹੁਤ ਜ਼ਿਆਦਾ ਨਿੰਦਾ ਕਰ ਰਹੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।